ਆਰੇ ਸਿਕ ਸੰਗਤ ਨੂੰ ਪਤਾ ਹੈ ਕਿ ਅਮਰਪਾਲ ਸਿੰਘ ਖਾਲਸਾ ਜਿਹੜੀ ਬਲੂ ਸਾਬ ਤੋਂ ਮਤਲਬ ਕਿ ਉਹ ਜਿਆਦਾ ਉਮੀਦਵਾਰੀ ਚੋਂ ਲੜ ਰਹੇ ਸੀ ਅੱਜ ਅਸੀਂ ਅਕਾਲ ਤਖਤ ਸਾਹਿਬ ਤੋਂ ਅਰਦਾਸ ਬੇਨਤੀ ਕਰਕੇ ਵਾਹਿਗੁਰੂ ਇਨ੍ਹਾਂ ਗੁਰੂ ਧੰਨ ਗੁਰਗੰਨ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਚੱਲੇ ਆਂ ਇੱਥੋਂ ਨਿਕਲਣ ਲੱਗੇ ਤਰਨਦਨ ਸਾਹਿਬ ਜਾਣਾ ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਕਰਨ ਸਿੰਘਾਂ ਨੂੰ ਚੜ੍ਹਦੀ ਕਲਾ ਬਖਸ਼ਣ ਤੇ ਮੁੱਖਤੇ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੇ ਗੁਰੂ ਪਾਤਸ਼ਾਹ ਦਾ ਅਨੁਸਾਰ ਬੜੀ ਤੇ ਜਿਨ੍ਹਾਂ ਨੇ ਉਹ ਮੋਰਚਾ ਵਾਲਾ ਜਿਹੜਾ ਅਸੀਂ 2-3 ਮਹੀਨੇ ਤੋਂ ਲਾ ਰੱਖਿਆ ਸੀ ਉਹਦੇ ਚ ਸਾਨੂੰ ਕਾਫੀ ਸਫਲਤਾ ਬਖਸ਼ੀ ਬਹੁਤ ਲੋਕਾਂ ਨੇ ਸਹਿਯੋਗ ਦਿੱਤਾ ਬਹੁਤ ਜਥੇਬੰਦੀਆਂ ਨੇ ਸਹਿਯੋਗ ਦਿੱਤਾ ਉਹਨਾਂ ਦਾ ਅਸੀਂ तहे ਦਿਲੋਂ ਧੰਨਵਾਦ ਕਰਦੇ ਆਂ ਤੇ ਹੁਣ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਅਮਰਪਾਲ ਸਿੰਘ ਜੀ ਖਰੂਰ ਸਭ ਤੋਂ ਇਲੈਕਸ਼ਨ ਲੜ ਰਹੇ ਤੇ ਗੁਰੂ ਪਾਤਸ਼ਾਹ ਦੇ ਅੱਗੇ ਅਰਦਾਸ ਕੀਤੀ ਕਿ ਉਹਨਾਂ ਨੂੰ ਫਤਿਹ ਬਖਸ਼ਣ ਤੇ ਚੜਦੀ ਕਲਾ ਕਾਰਨ ਤੇ ਬੰਦੀ ਸਿੰਘਾਂ ਦੀ ਜਿਹੜੀ ਰਿਹਾਈ ਦਾ ਰਸਤਾ ਪਧਰਾ ਹੋ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੋ ਸਕਦੀ ਜਿਹੜਾ ਮੋਰਚਾ ਲੱਗਾ ਸੀ ਅਮਲ ਖਰਦਾ ਜੀ ਮੋਰਚੇ ਦੀ ਅੱਜ ਤੋਂ ਸਮਾਪਤੀ ਹੈ ਜੀ ਮੋਰਚੇ ਦੀ ਸਮਾਪਤੀ ਹੈ ਸਮਾਪਤੀ ਹੈ ਅਸੀਂ ਹੁਣ ਇਹ ਨਵੇਂ ਮੋਰਚੇ 'ਤੇ ਜਾ ਰਹੇ ਹਾਂ ਕਿ ਕਿਸਾਨਾਂ ਦੇ ਰੁਗਰੂ ਇਹ ਮੋਰਚਾ ਹੁਣ ਜਿੱਤਣ ਦੀ ਇਹ ਦੇ ਵਾਸਤੇ ਸਾਡੇ ਕੋਈ ਨਾ ਟਾਈਮ ਵੀ ਨਹੀਂ ਸੀ ਹੈਗਾ ਤੇ ਬਾਕੀ ਸੰਗਤਾਂ ਨੂੰ ਚਾਰ ਚੁਫੇਰੇ ਨਹੀਂ ਧਿਆਨ ਦੇ ਸਕਦੀਆਂ ਇਸ ਕਰਕੇ ਅਸੀਂ ਸਤ ਕਰਦੇ ਆ ਜਿਨ੍ਹਾਂ ਸੰਗਤਾਂ ਨੇ ਮੋਰਚੇ 'ਚ ਸਹਿਯੋਗ ਦਿੱਤਾ ਗੁਰੂ ਪਾਤਸ਼ਾਹ ਦਾ ਸ਼੍ਰੋਮਣੀ ਕਮੇਟੀ ਨੇ ਸਾਰਿਆਂ ਦਾ ਅਸੀਂ तहे ਦਿਲੋਂ ਧੰਨਵਾਦ ਕਰਦੇ ਹਾਂ ਧੰਨਵਾਦ ਹਾਂਜੀ ਮਾਤਾ ਜੀ ਸਾਹਿਬ ਸਾਡੇ ਅਸੀਂ ਅੱਜ ਸਰਦਾਰ ਅਮਰਪਾਲ ਸਿੰਘ ਦੀ ਚੋਣ ਮਹਮ ਦਾ ਆਗਾਜ਼ ਕੀਤਾ ਹੈ ਤੇ ਇਹ ਜਿਹੜਾ ਮੋਰਚਾ ਹੈ ਇਹ ਧਰਮ ਯੁੱਧ ਦਾ ਮੋਰਚਾ ਹੀ ਤੁਸੀਂ ਸਮਝਿਓ ਇਹਨੂੰ ਅਸੀਂ ਧਰਮ ਦੀ ਲੜਾਈ ਲੜਨ ਵਾਲੇ ਮਨੁੱਖੀ ਅਧਿਕਾਰਾਂ ਦੀ ਲੜਾਈ ਲੜਨ ਵਾਲੇ ਅੱਜ ਇਹਨਾਂ ਦੇ ਨਾਲ ਸਜੋ ਕਰਨਾ ਆਏ ਆ ਤੇ ਪ੍ਰਮਾਤਮਾ ਸਾਨੂੰ ਵੀ ਬਲ ਤੇ ਬੁੱਧੀ ਬਖਸ਼ੇ ਤੇ ਸਾਰੀ ਸੰਗਤ ਨੂੰ ਵੀ ਬਲ ਬੁੱਧੀ ਬਖਸ਼ੇ ਤੇ ਸਾਰੇ ਪੰਥ ਨੂੰ ਮੇਰੀ ਅਪੀਲ ਹੈ ਕਿ ਇਹ ਜਿਹੜੀ ਲੜਾਈ ਹੈ ਇਹ ਧਰਮ ਦੀ ਲੜਾਈ ਹੈ ਇਹ ਮਨੁੱਖੀ ਹੱਕਾਂ ਦੀ ਲੜਾਈ ਹੈ ਸਾਰੇ ਵੈਰ ਵਿਰੋਧ ਛੱਡ ਕੇ ਤੁਸੀਂ ਸਾਡਾ ਉਹ ਬੰਦੀ ਸਿੰਘਾਂ ਦਾ ਜਿਹੜੇ 35-35 ਸਾਲ ਤੋਂ ਵੀ ਬੰਦ ਹੈ ਉਹਨਾਂ ਦੀ ਰਿਹਾਈ ਵਾਸਤੇ ਜੋ ਵੀ ਅਸੀਂ ਸਾਨੂੰ ਕਰਨਾ ਪੈ ਰਿਹਾ ਅਸੀਂ ਦਰਨੇ ਮਜਾਰਿਆਂ ਤੋਂ ਲੈ ਕੇ ਮੋਰਚੇ ਵੀ ਲਾਏ ਐ ਤੇ ਪਰ ਅੱਜ ਜਿਹੜਾ ਇਲੈਕਟ੍ਰੋਨਿਕ ਚੀਜ਼ ਹੈ ਜਿਹਦੇ ਵਿੱਚ ਜਾਣਾ ਵੀ ਅਸੀਂ ਬਹੁਤ ਜ਼ਰੂਰੀ ਸਮਝਦੇ ਆਂ ਮੈਂ ਵੀ ਕੰਪੇਨ ਕੀਤੀ ਸੀ 19 ਚ ਤੇ ਚਲੋ ਬਹੁਤ ਜਟ ਦੀ ਕਲਾਵਾੜੀ ਕੰਪੇਨ ਸੀ ਸਾਡੀ ਤੇ ਹੁਣ ਵਾਹਿਗੁਰੂ ਅਸੀਂ ਚਾਹੁੰਦੇ ਆਂ ਕਿ ਹੁਣ ਆਪਾਂ ਕਿਤੇ ਧੋਖਾ ਨਾ ਖਾਈਏ ਤੇ ਪੰਥ ਦੀ ਚੜ੍ਹਦੀ ਕਲਾ ਦੇ ਲਈ ਸਾਰੇ ਪੰਥ ਨੂੰ ਸਾਰੇ ਪੰਜਾਬੀਆਂ ਨੂੰ ਅਪੀਲ ਹੈ ਕਿ ਉਹ ਸੱਚ ਸੱਚ ਇਨਸਾਫ ਦੇ ਨਾਲ ਖੜਨ ਇਹ ਜਿਹੜੇ ਝੂਠੇ ਲੋਗ ਐ ਉਹਨਾਂ ਦੇ ਜਿਹੜੇ ਪੱਡੇ ਉਹ ਪਾਸੇ ਕਰ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਸਾਰੇ ਸਿੱਖ ਸੰਗਤ ਨੂੰ ਪਤਾ ਹੈ ਕਿ ਅਮਰਪਾਲ ਸਿੰਘ ਖਾਲਸਾ ਜਿਹੜੀ ਬੀਡੂ ਸਾਬ ਤੋਂ ਮਤਲਬ ਕਿ ਬਹੁਤ ਜਾਦ ਉਮੀਦਵਾਰੀ ਚੋਣ ਲੱਗ ਰਹੀ ਸੀ ਅੱਜ ਅਸੀਂ ਅਕਾਲ ਤਖਤ ਸਾਹਿਬ ਤੋਂ ਅਰਦਾਸ ਬੇਨਤੀ ਕਰਕੇ ਵਾਹਿਗੁਰੂ ਇੰਨਾ ਗੁਰੂ ਧੰਗ ਗੁਰਗਨ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਚੱਲੇ ਆ ਇੱਥੋਂ ਨਿਕਲਣ ਲੱਗੇ ਤਰਨਦਨ ਸਾਹਿਬ ਜਾਣਾ ਵਾ ਵਾਹਿਗੁਰੂ ਉਹਨਾਂ ਨੂੰ ਹਨ ਚੜ੍ਹਦੀ ਕਲਾ ਕਰਨ ਸਿੰਘਾਂ ਨੂੰ ਚੜ੍ਹਦੀ ਕਲਾ ਬਖਸ਼ਣ ਤੇ ਮੁੱਖਾ ਦੇ ਕਰਨ ਵਾਹਿਗੁਰੂ ਜੀ ਦਾ